ਨਾ ਤਿੰਨ ਚਾਰ ਪੰਜ ਮਹੀਨੇ ਪਹਿਲੇ ਮੇਰੇ ਹਸਬੈਂਡ ਨਾਲ ਇਹ ਪ੍ਰੋਬਲਮ ਹੋਈ ਸੀ। ਯਾਦ ਹੈ, ਇੱਕ ਮੈਂ ਬੜੀ ਅਰਦਾਸਾਂ ਕਰਾਉਂਦੀ ਸੀ, ਉਹਨਾਂ ਦਾ ਰੈਟੀਨਾ ਉਤਰ ਗਿਆ ਸੀ ਕਿ ਇੱਕ ਅੱਖ ਵਿੱਚੋਂ ਵਾਹਿਗੁਰੂ ਜੀ ਨੱਬੇ ਪਰਸੈਂਟ ਉਹਨਾਂ ਦੀ ਜੋਤ ਚਲੀ ਗਈ ਸੀ, ਅੱਖਾਂ ਦੀ ਬਿਲਕੁਲ ਰੋਸ਼ਨੀ ਚਲੀ ਗਈ ਸੀ। ਡਾਕਟਰ ਨੇ ਕਿਹਾ ਸੀ ਕਿ ਸਰਜਰੀ ਹੋਣੀ ਹੈ, ਲੇਕਿਨ ਸਰਜਰੀ ਦਾ ਕੁਝ ਨਹੀਂ ਪਤਾ ਕਿ ਇਹ ਕਾਮਯਾਬ ਹੁੰਦੀ ਹੈ ਕਿ ਨਹੀਂ ਹੁੰਦੀ। ਤੇ ਹਸਬੈਂਡ ਇਤਨਾ ਇਹਦਾ ਸੰਗਤ ਵਿੱਚ ਨਹੀਂ ਹੈ, ਹਾਂ ਮੈਨੂੰ ਮਨਾ ਨਹੀਂ ਕਰਦੇ, ਬਟ ਵਾਹਿਗੁਰੂ ਜੀ ਸੰਗਤ ਵਿੱਚ ਨਹੀਂ ਸੀਗੇ। ਤੇ ਜਦੋਂ ਡਾਕਟਰ ਨੇ ਸਰਜਰੀ ਕੀਤੀ ਨਾ, ਤੇ ਇਤਨੀ ਉਹਨਾਂ ਨੇ ਕਿਹਾ ਕਿ ਕ੍ਰਿਟੀਕਲ ਸਰਜਰੀ ਸੀਗੀ ਕਿ ਸਾਨੂੰ ਪੂਰੀ ਉਮੀਦ ਸੀਗੀ ਕਿ ਅਸੀਂ ਆਪਰੇਸ਼ਨ ਜ਼ਰੂਰ ਕਰ ਰਹੇ ਹਾਂ, ਬਟ ਇਹ ਕਾਮਯਾਬ ਨਹੀਂ ਹੋ ਪਾਏਗਾ ਵਾਹਿਗੁਰੂ। ਲੇਕਿਨ ਉੱਥੇ ਜ਼ੂਮ ਦੀਆਂ ਅਰਦਾਸਾਂ ਹੋ ਰਹੀਆਂ ਸੀ, ਚਰਨ ਧੂੜ ਸੀਗੀ ਤੇ ਸੰਗਤ ਵਿੱਚ ਅਰਦਾਸਾਂ ਸੀਗੀਆਂ। ਵਾਹਿਗੁਰੂ ਐਸੀ ਕਿਰਪਾ ਹੋਈ ਕਿ ਉਹਨਾਂ ਦਾ ਪਹਿਲੀ ਗੱਲ ਉਹਨਾਂ ਦਾ ਜਿਹੜਾ ਆਪਰੇਸ਼ਨ ਸੀ ਉਹ ਸਕਸੈਸ ਹੋ ਗਿਆ। ਦੂਸਰਾ ਵਾਹਿਗੁਰੂ ਜੀ, ਜਦੋਂ ਅਸੀਂ ਤਿੰਨ ਚਾਰ ਸਿਟਿੰਗ ਬਾਅਦ ਮਤਲਬ ਉਹਨਾਂ ਕੋਲ ਰੈਗੂਲਰ ਜਾਂਦੇ ਸੀ ਨਾ, ਮੇਰੇ ਸਾਹਮਣੇ ਡਾਕਟਰ ਨੇ ਮੈਨੂੰ ਕਿਹਾ कि आपको एक बात मैं बता दूं कि जितनी इनकी, मैं क्या ना, मैं कहा ਇਹਨਾਂ ਦੀ ਹੁਣ ਵਿਜ਼ਨ ਠੀਕ ਹੈ, कहते मैं एक बात बता दूं, ये मेरी ਲਾਈਫ में पहला ਮਿਰੇਕਲ ਹੈ ਕਿ ਜਿਸ ਤਰ੍ਹਾਂ ਦਾ ਇਹਨਾਂ ਦਾ ਰੈਟੀਨਾ ਉਤਰਿਆ ਹੋਇਆ ਸੀ, ਨੱਬੇ ਪਰਸੈਂਟ ਇਹਨਾਂ ਦੀ ਵਿਜ਼ਨ ਚਲੀ ਗਈ ਸੀ ਔਰ ਸਾਨੂੰ ਪੂਰੀ ਉਮੀਦ ਸੀਗੀ ਕਿ ਬਈ ਇਹ ਕਾਮਯਾਬ ਤੇ ਹੋਏਗਾ ਨਹੀਂ, ਅਸੀਂ ਕਰ ਜ਼ਰੂਰ ਰਹੇ ਹਾਂ, ਚਲੋ ਜੋ ਵੀ ਹੈ, ਲੇਕਿਨ ਇਹ ਕਾਮਯਾਬ ਵੀ ਹੋ ਗਿਆ। ਜਦੋਂ ਇਹ ਕਾਮਯਾਬ ਹੋਇਆ ਤੇ ਸਾਨੂੰ ਸੀਗਾ ਕਿ ਚਾਲੀ ਤੋਂ ਲੈ ਕੇ ਪੰਜਾਹ ਪਰਸੈਂਟ ਤੱਕ ਇਹਨਾਂ ਦੀ ਰੋਸ਼ਨੀ ਵਾਪਿਸ ਆਏਗੀ, ਲੇਕਿਨ ਗੁਰੂ ਸਾਹਿਬ ਦੀ ਇੰਨੀ ਕਿਰਪਾ ਹੋਈ, ਇੰਨੀ ਕਿਰਪਾ ਹੋਈ ਵਾਹਿਗੁਰੂ ਕਿ ਨੱਬੇ ਪਰਸੈਂਟ ਉਹਨਾਂ ਦੀ ਵਿਜ਼ਨ ਵਾਪਿਸ ਆ ਗਈ। ਔਰ ਇੱਕ ਗੱਲ ਮੈਂ ਜ਼ਰੂਰ ਵਾਹਿਗੁਰੂ ਜੀ ਸੰਗਤ ਵਿੱਚ ਮਤਲਬ ਜਿਹੜੇ ਭੈਣ ਜੀ ਆਏ ਆ ਇਹਨਾਂ ਨੂੰ ਦੱਸਣਾ ਕਿ ਵਿਸ਼ਵਾਸ ਨਾਲ ਹੀ ਸਭ ਕੁਝ ਹੈ ਵਾਹਿਗੁਰੂ। ਮੇਰੇ ਹਸਬੈਂਡ ਚਰਨ ਧੂੜ ਵੀ ਨਹੀਂ ਲਗਵਾਉਂਦੇ ਸੀਗੇ, ਮੈਂ ਉਹਨਾਂ ਨੂੰ ਕਹਿੰਦੀ ਸੀ ਚਰਨ ਧੂੜ ਲਗਾ ਲਓ, ਉਹ ਨਹੀਂ ਲਗਵਾਉਂਦੇ ਸੀ ਵਾਹਿਗੁਰੂ। ਫਿਰ ਜਦੋਂ ਉਹ ਸੋ ਜਾਂਦੇ ਸੀਗੇ ਨਾ, ਮੈਂ ਸੱਚੀ ਪੋਲਾ ਜਿਹਾ ਮੈਂ ਵਾਹਿਗੁਰੂ ਜੀ ਉਹਨਾਂ ਦਾ ਜਿਸ ਤਰ੍ਹਾਂ ਚਰਨ ਧੂੜ ਲੈਣੀ ਜੋੜਿਆਂ ਦੀ ਤੇ ਮੈਂ ਉਹਨਾਂ ਦੀ ਅੱਖਾਂ ਵਿੱਚ ਲਾ ਦੇਣੀ। ਮਤਲਬ ਜਦੋਂ ਬਿਲਕੁਲ ਉਹਨਾਂ ਨੂੰ ਨਹੀਂ ਪਤਾ ਹੁੰਦਾ ਸੀ ਮੈਂ ਕੀ ਕਰ ਰਹੀ ਹਾਂ। ਜਾਂ ਫਿਰ ਵਾਹਿਗੁਰੂ ਜੀ ਜਿਹੜੇ ਉਹਨਾਂ ਦੇ ਕੱਪੜੇ ਹੁੰਦੇ ਸੀ ਮੈਂ ਉਹਨਾਂ ਉੱਤੇ ਚਰਨ ਧੂੜ ਲਾਉਂਦੀ ਸੀ ਵਾਹਿਗੁਰੂ। ਚਰਨ ਧੂੜ ਦੀ ਤੇ ਕਿਤਨੇ ਕਿਤਨੇ ਕੋਤਕ ਹੋਏ ਆ ਵਾਹਿਗੁਰੂ। ਤੇ ਮਤਲਬ ਇਹ ਜੋਤ ਦਾ ਤੇ ਵਾਹਿਗੁਰੂ ਜੀ ਐਗਜ਼ਾਮਪਲ ਮੇਰੇ ਖੁਦ ਵਾਹਿਗੁਰੂ ਜੀ ਨੇ ਮੇਰੇ ਨਾਲ ਪ੍ਰੈਕਟੀਕਲ ਕਰਾਇਆ। ਹੁਣ ਉਹਨਾਂ ਦੀ ਦੂਸਰੀ ਆਈਜ਼ ਦੀ ਵੀ ਸਰਜਰੀ ਅਜੇ ਹੋਣੀ ਹੈ, ਲੇਕਿਨ ਡਾਕਟਰ ਤੱਕ ਨੇ ਜਿਹੜੀ ਦੇਖੋ ਇੰਨੀ ਵੱਡੀ ਗੱਲ ਕਹਿਤੀ ਕਿ ਮਤਲਬ ਮਿਰੇਕਲ ਹੈ ਕਿ ਨੱਬੇ ਪਰਸੈਂਟ ਰੋਸ਼ਨੀ ਵਾਹਿਗੁਰੂ ਵਾਪਿਸ ਆ ਗਈ। ਤੇ ਗੁਰੂ ਸਾਹਿਬ ਦਾ ਬਹੁਤ ਸ਼ੁਕਰਾਨਾ।
ਵਾਹਿਗੁਰੂ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਸਾਰੀ ਸੰਗਤ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਜੋ ਵਾਹਿਗੁਰੂ।
ਹਾਂਜੀ ਵਾਹਿਗੁਰੂ ਜੀ, ਅਹ ਸਭ ਤੋਂ ਵੱਡੀ ਬਖਸ਼ਿਸ਼ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਇਹ ਹੈ ਕਿ ਉਹਨਾਂ ਨੇ ਸਾਨੂੰ ਸੰਗਤ ਨਾਲ ਜੋੜਿਆ। ਬਹੁਤ ਦੇਰ ਤੋਂ ਅਰਦਾਸਾਂ ਮਨ 'ਚ ਚੱਲਦੀਆਂ ਸੀ ਕਿ ਕਿਸ ਤਰ੍ਹਾਂ ਸਵਾਸ ਸਵਾਸ ਸਿਮਰਨ ਕਰੀਦਾ ਹੈ, ਕਿੱਥੋਂ ਸਵਾਲਾਂ ਦੇ ਜਵਾਬ ਲਈਏ, ਕਿਸ ਤਰ੍ਹਾਂ ਕੁਛ ਹੁੰਦਾ ਹੈ, ਉਹਦਾ ਕੀ ਮਤਲਬ ਹੁੰਦਾ ਹੈ। ਤਾਂ ਉਹ ਮਹਾਰਾਜ ਨੇ ਕਿਰਪਾ ਕੀਤੀ, ਅਸੀਂ ਚੌਦਾਂ ਤਰੀਕ ਨੂੰ ਹੀ ਜੁੜੇ ਹਾਂ ਵਾਹਿਗੁਰੂ ਜੀ, ਇਸੇ ਚੌਦਾਂ ਨੂੰ, ਚੌਦਾਂ ਜਨਵਰੀ ਨੂੰ। ਤੇ ਪਹਿਲੇ ਦਿਨ ਹੀ ਬੇਟੇ ਦੀ ਕਲਾਸ ਲਗਵਾਈ ਸੀਗੀ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਸ਼ਾਮ ਦੀ। ਤਾਂ ਲੱਗਦਾ ਕਿ ਕੁਛ ਮਿਲ ਗਿਆ, ਜਿਵੇਂ ਆਪਾਂ ਕਹਿੰਦੇ ਨਾ ਕਿ ਜਿਹਦੀ ਕੋਈ ਤੜਫ ਸੀ ਉਹ ਮਿਲਣਾ ਸ਼ੁਰੂ ਹੋ ਗਿਆ। ਕਿਰਪਾ ਮਹਾਰਾਜ ਦੀ ਸ਼ੁਰੂ ਤਾਂ ਹੈ ਸੀ, ਪਰ ਅਸੀਂ ਨਹੀਂ ਸੀ ਲੈ ਰਹੇ। ਤੇ ਉਹ ਮਹਾਰਾਜ ਆਪ ਦੱਸ ਰਹੇ ਨੇ ਕਿ ਅਸੀਂ ਤੁਹਾਡੇ ਨਾਲ ਆ, ਤੇ ਉਹਨਾਂ ਨੇ ਸਭ ਤੋਂ ਵੱਡੀ ਬਖਸ਼ਿਸ਼ ਕੀਤੀ ਆ ਕਿ ਉਹਨਾਂ ਨੇ ਸਾਨੂੰ ਇਹ ਗੁਰੂ ਪਿਆਰਿਆਂ ਦੀ, ਆਪਣੇ ਸੋਹਣੇ ਬੱਚਿਆਂ ਦੀ ਸੰਗਤ ਬਖਸ਼ੀ ਆ। ਤਾਂ ਉਹ ਜੋ ਇੱਕ ਮੈਂ ਤੁਹਾਡੇ ਨਾਲ ਵੀ ਕੀਤੀ ਸੀ ਵੀਰ ਜੀ ਗੱਲ, ਆਪਾਂ YouTube ਰਾਹੀਂ ਮੇਰੀ ਇੱਕ ਫਰੈਂਡ ਨੇ ਮੈਨੂੰ ਭੇਜੀ ਸੀਗੀ ਇੱਕ ਵੀਡੀਓ, ਉਹਦੇ ਤੇ ਤੁਹਾਡਾ ਨੰਬਰ ਸੀ। ਉਹ ਨੰਬਰ ਨਾ ਮੈਂ ਘੱਟੋ ਘੱਟ ਦਸ ਪੰਦਰਾਂ ਵਾਰੀ ਕਦੀ ਕਿੱਥੇ ਲਿਖ ਦਿਆ ਕਰਾਂ ਵੀ ਅੱਜ ਗੱਲ ਕਰੂੰਗੀ, ਫਿਰ ਲਿਖ ਦਿਆ ਕਰਾਂ, ਫਿਰ ਹਿੰਮਤ ਨਹੀਂ ਸੀ ਪੈਂਦੀ। ਫਿਰ ਉਹ ਇੱਕ ਦਿਨ ਨਾ ਬੜੀ ਹਿੰਮਤ ਕੀਤੀ, ਤਾਂ ਮਹਾਰਾਜ ਨੇ ਹਿੰਮਤ ਕਰਵਾਈ ਕਿ ਨਹੀਂ ਬੇਟੇ ਤੂੰ ਕਰ ਫੋਨ, ਤਾਂ ਫਿਰ ਕੀ ਹੁੰਦਾ, ਉਹ ਵੀ ਤੇਰੇ ਵੀਰ ਭੈਣ ਨੇ ਜਿਨ੍ਹਾਂ ਨਾਲ ਤੁਸੀਂ ਗੱਲ ਕਰਨੀ ਆ। ਤਾਂ ਕਿਰਪਾ ਮਹਾਰਾਜ ਨੇ ਕੀਤੀ, ਤਾਂ ਆਪਾਂ ਉਹਦੇ 'ਚ ਮੈਸੇਜ ਲਿਖ ਕੇ ਭੇਜਿਆ ਤੁਹਾਨੂੰ, ਤੇ ਤੁਸੀਂ ਅੱਗੋਂ ਉਹਨਾਂ ਦੇ ਫਿਰ ਲਿੰਕ ਭੇਜੇ ਸਾਨੂੰ। ਤੇ ਉਹਦੇ ਵਿੱਚ ਮੇਰਾ ਮਹਾਰਾਜ ਨੇ ਇੱਕ ਬਖਸ਼ੀ ਹੋਈ ਅਨਮੋਲ ਦਾਤ ਹੈ, ਮੇਰੇ ਕੋਲ ਹਰਜਪ ਸਿੰਘ ਬੇਟਾ ਆ। ਉਹ ਇਸ ਦੁਨੀਆ ਨੂੰ ਨਹੀਂ ਦੇਖ ਸਕਦੇ, ਪਰ ਜਦੋਂ ਤੋਂ ਉਹ ਛੋਟੇ ਹੁੰਦੇ ਤੋਂ ਅਹ ਮੇਰੇ ਘਰ ਆਏ ਨੇ, ਮਹਾਰਾਜ ਨੇ ਮੇਰੀ ਗੋਦ 'ਚ ਪਾਏ ਨੇ, ਤਾਂ ਉਹ ਮਹਾਰਾਜ ਨਾਲ ਜੁੜੇ ਹੋਏ ਨੇ। ਅਸੀਂ ਅੰਮ੍ਰਿਤ ਛਕਿਆ ਬਹੁਤ ਬਾਅਦ ਚੋਂ, ਤੇ ਪਰ ਉਹ ਬੱਚੇ ਨੇ ਛੋਟੇ ਹੁੰਦੇ ਜਦੋਂ ਉਹਨੇ ਆਵਾਜ਼ ਬੋਲਣਾ ਸ਼ੁਰੂ ਕਰਤਾ ਸੀ, ਸਭ ਤੋਂ ਪਹਿਲਾ ਸ਼ਬਦ ਤਾਂ ਉਹ ਵਾਹਿਗੁਰੂ ਹੀ ਬੋਲਣ ਲੱਗਿਆ ਸੀ। ਤਾਂ ਉਹਨੇ ਕਿਹਾ ਸੀ ਮੈਨੂੰ ਅੰਮ੍ਰਿਤ ਦੇ ਦਿਓ, ਅੰਮ੍ਰਿਤ ਖਾਣਾ ਹੈ ਮਾਂ ਜੀ, ਅੰਮ੍ਰਿਤ ਪੀਣਾ ਹੈ, ਅੰਮ੍ਰਿਤ ਦੇ ਦਿਓ। ਫਿਰ ਸਾਨੂੰ ਲੱਗਿਆ ਕਿ ਇਹਨੂੰ ਬੱਚੇ ਨੂੰ ਅੰਦਰੋਂ ਖਿੱਚਿਆ, ਤਾਂ ਅਸੀਂ ਸਾਲ ਦੋ ਸਾਲ ਉਹਦੇ ਇਸ ਤਰ੍ਹਾਂ ਹੀ ਕਕਾਰ ਪਾਉਣੇ ਸ਼ੁਰੂ ਕੀਤੇ, ਤੇ ਉਸ ਤੋਂ ਬਾਅਦ ਉਹਨੂੰ ਚੂਲਾ ਸਾਹਿਬ ਛਕਾਇਆ। ਤੇ ਲਾਸਟ ਈਅਰ ਉਹਨੂੰ ਦੁਬਾਰਾ ਫੇਰ ਪ੍ਰੋਸੈਸ ਦੇ ਵਿੱਚ ਜਦੋਂ ਅੰਮ੍ਰਿਤ ਛਕਾਉਣ ਲੱਗੇ ਨਾ, ਤਾਂ ਬੜਾ ਜਦੋਂ ਉਹਦੇ ਸਿਰ ਦੇ ਵਿੱਚ ਪੰਜ ਪਿਆਰੇ ਨੇ ਅੰਮ੍ਰਿਤ ਆਪਾਂ ਪਾਉਂਦੇ ਹੁੰਦੇ ਹਾਂ, ਤਾਂ ਉਹਨਾਂ ਜਦੋਂ ਪਾਏ ਨਾ, ਉਹ ਬੜਾ ਹੱਸ ਰਿਹਾ ਸੀ। ਫਿਰ ਮੈਂ ਉਹਨੂੰ ਬਾਅਦ ਚੋਂ ਪੁੱਛਿਆ, ਮੈਂ ਕਿਹਾ ਬੇਟੇ ਤੁਸੀਂ ਏਦਾਂ ਕਿਉਂ ਹੱਸੇ? ਕਹਿੰਦੇ ਮੈਨੂੰ ਝੂਟੇ ਆ ਰਹੇ ਸੀਗੇ, ਬਹੁਤ ਬਹੁਤ ਨਜ਼ਾਰਾ ਆ ਰਿਹਾ ਸੀ ਜਦੋਂ ਅੰਮ੍ਰਿਤ ਸਿਰ 'ਚ ਪਾ ਰਹੇ ਸੀ, ਝੂਟੇ ਫੀਲ ਹੋ ਰਹੇ ਸੀ। ਤਾਂ ਮਨ ਨੂੰ ਖੁਸ਼ੀ ਹੋਈ, ਪਰ ਸਮਝ ਤੋਂ ਬਾਹਰ ਹੈ ਕਿ ਇਹ ਕੀ ਹੋਇਆ, ਮਹਾਰਾਜ ਨੇ ਉਹਨੂੰ ਕੀ ਦੱਸਣਾ ਚਾਹਿਆ। ਤਾਂ ਬਹੁਤ ਅੱਛਾ ਫੀਲ ਹੁੰਦਾ ਕਿਉਂਕਿ ਮਹਾਰਾਜ ਨੇ ਘਰ ਦੇ ਵਿੱਚ ਹੀ ਇੱਕ ਬੱਚੇ ਦੇ ਰੂਪ ਵਿੱਚ ਸੰਗਤ।
ਵਾਹਿਗੁਰੂ ਜੀ, ਥੋੜਾ ਜਿਹਾ ਜਿਸ ਤਰ੍ਹਾਂ ਜਿਨ੍ਹਾਂ ਦੇ ਘਰ ਸਮਾਗਮ ਸੀ ਨਾ, ਉਸ ਤੋਂ ਥੋੜਾ ਜਿਹਾ ਪਰੇ ਨਾ ਈ ਰਿਕਸ਼ੇ ਵਾਲੇ ਨੇ ਮੈਨੂੰ ਉਤਾਰਤਾ। ਤੇ ਵਾਹਿਗੁਰੂ ਜੀ ਜਿਸ ਤਰ੍ਹਾਂ ਸਿਮ ਸੰਗਤ ਦਾ ਸਿਮਰਨ ਚੱਲ ਰਿਹਾ ਸੀ, ਜ਼ੂਮ ਤੇ ਸਿਮਰਨ ਲਾਇਆ ਹੋਇਆ ਸੀ ਤੇ ਨਾਲ ਗੁਰੂ ਸਾਹਿਬ ਆਪਣੀ ਸੇਵਾ ਲੈ ਰਹੇ ਸੀ ਸਿਮਰਨ ਦੀ, ਤੇ ਬੜਾ ਹੀ ਆਨੰਦ ਵਾਹਿਗੁਰੂ ਨੇ ਬਖਸ਼ਿਆ। ਇਸ ਤਰ੍ਹਾਂ ਲੱਗ ਰਿਹਾ ਸੀ ਕਿ ਜਿਸ ਤਰ੍ਹਾਂ ਵਾਹਿਗੁਰੂ ਜੀ ਇੱਕ ਬੇਪਰਵਾਹ ਨਹੀਂ ਹੁੰਦਾ, ਬੇਪਰਵਾਹ ਬਸ ਇੱਕ ਤੂੰ ਹੋਏ ਇੱਕ ਮੈਂ ਹੋਵਾਂ, ਬਸ ਵਾਹਿਗੁਰੂ ਜੀ ਉਹ ਖੇਲ ਚੱਲ ਰਹੀ ਸੀ। ਬੜਾ ਆਨੰਦ ਸੀਗਾ ਵਾਹਿਗੁਰੂ ਜੀ ਸਵੇਰੇ।
ਵਾਹਿਗੁਰੂ ਜੀ, ਸਿਮਰਨ ਕਰਦੇ ਕਰਦੇ ਨਾ ਮੈਂ ਇਸ ਤਰ੍ਹਾਂ ਜਦੋਂ ਮਤਲਬ ਉਹਨਾਂ ਦੀ ਗਲੀ ਵਿੱਚ ਵੜੀ ਨਾ, ਤੇ ਇੱਕਦਮ ਹੀ ਨਾ ਮੇਰੇ ਨਾਲ ਨਾ ਇੱਕ ਹਿੰਦੂ ਮੁੰਡਾ ਚੱਲਣਾ ਸ਼ੁਰੂ ਹੋ ਗਿਆ। ਤੇ ਵਾਹਿਗੁਰੂ ਜੀ, ਪਹਿਲੇ ਉਹ ਥੋੜ੍ਹਾ ਜਿਹਾ ਹੌਲੀ ਚੱਲੇ, ਫਿਰ ਤੇਜ਼ ਚੱਲੇ, ਫਿਰ ਮੇਰੇ ਨਾਲ ਨਾਲ ਆ ਕੇ ਨਾ ਚੱਲਣਾ ਸ਼ੁਰੂ ਹੋ ਗਿਆ। ਤੇ ਵਾਹਿਗੁਰੂ ਸਿਮਰਨ ਵਾਹਿਗੁਰੂ ਨੇ ਹੋਰ ਥੋੜ੍ਹਾ ਜਿਹਾ ਉੱਚੀ ਕਰਾਤਾ, ਤੇ ਉਸ ਮੁੰਡੇ ਨੇ ਨਾ ਆਪਣੀ ਤਰਫੋਂ ਨਾ ਮੇਰੇ ਪਰਸ ਦੇ ਉੱਤੇ ਨਾ ਹੱਥ ਮਾਰਨ ਦੀ ਕੋਸ਼ਿਸ਼ ਕਰ ਹੀ ਰਿਹਾ ਸੀ, ਪਿੱਛੇ ਹੋ ਗਿਆ। ਫਿਰ ਜਰਾ ਜਿਹਾ ਅੱਗੇ ਆਇਆ, ਫਿਰ ਵਾਹਿਗੁਰੂ ਜੀ ਪਤਾ ਨਹੀਂ ਕੀ ਕੌਤਕ ਹੋਇਆ, ਉਹ ਆਪਣੇ ਆਪ ਹੀ ਮੁੜ ਗਿਆ। ਮਤਲਬ ਉਹ ਮੁੰਡਾ ਮੁੜ ਗਿਆ ਔਰ ਇੱਕਦਮ ਹੀ ਮੇਰੇ ਪਰਸ ਨੂੰ ਟੱਚ ਕਰਕੇ ਨਿਕਲ ਗਿਆ। ਮਤਲਬ ਵਾਹਿਗੁਰੂ ਜੀ, ਉਹਦੇ ਅੰਦਰ ਹਿੰਮਤ ਹੀ ਨਹੀਂ ਹੋਈ। ਮੈਂ ਇਕੱਲੀ ਸੀਗੀ ਵਾਹਿਗੁਰੂ, ਬਿਲਕੁਲ ਹਨੇਰਾ ਸੀਗਾ ਉਸ ਟਾਈਮ, ਸਾਢੇ ਛੇ ਪੌਣੇ ਸੱਤ ਪੌਣੇ ਸੱਤ ਦੀ ਗੱਲ ਹੋਏਗੀ ਵਾਹਿਗੁਰੂ। ਗਲੀ ਵੀ ਬਿਲਕੁਲ ਸੁਨਸਾਨ ਔਰ ਹਨੇਰਾ ਵੀ ਸੀਗਾ। ਦੇਖੋ, ਸਭ ਕੁਝ ਕਰ ਸਕਦਾ ਸੀਗਾ, ਲੇਕਿਨ ਵਾਹਿਗੁਰੂ ਜੀ ਉਹ ਕੁਝ ਨਹੀਂ ਕਰ ਪਾਇਆ। ਹੱਥ ਉਹਨੇ ਪਾਉਣ ਦੀ ਹਲਕੀ ਜਿਹੀ ਕੋਸ਼ਿਸ਼ ਕੀਤੀ, ਲੇਕਿਨ ਜੋ ਗੁਰੂ ਸਾਹਿਬ ਦਾ ਬਾਣਾ ਹੈ ਜਾਂ ਜਿਹੜਾ ਸਿਮਰਨ ਚੱਲ ਰਿਹਾ ਸੀ ਵਾਹਿਗੁਰੂ ਜੀ, ਸ਼ਹੀਦ ਸਿੰਘਾਂ ਦਾ ਜਿਹੜਾ ਪਹਿਰਾ ਚੱਲ ਰਿਹਾ ਸੀ ਵਾਹਿਗੁਰੂ, ਉਹਨਾਂ ਨੇ ਅੱਜ ਆਪਣਾ ਪ੍ਰੈਕਟੀਕਲ ਫੇਰ ਤੋਂ ਕਰਾਇਆ ਕਿ ਮੇਰਾ ਪੁੱਤਰ ਮੈਂ ਤੇਰੇ ਨਾਲ ਹੈਗਾ, ਮੈਨੂੰ ਬਾਰ-ਬਾਰ ਨਾ ਪੁੱਛਿਆ ਕਰ ਕਿ ਤੁਸੀਂ ਮੇਰੇ ਨਾਲ ਹੋ, ਮੇਰੇ ਨਾਲ ਹੋ, ਮੈਂ ਹਰ ਵੇਲੇ ਤੇਰੇ ਨਾਲ ਹਾਂ ਮੇਰਾ ਪੁੱਤਰ, ਮੈਂ ਹਰ ਵੇਲੇ ਤੇਰੇ ਨਾਲ ਹਾਂ। ਤੇ
ਮੈਂ ਮਦਰ ਦੀ ਬਖਸ਼ਿਸ਼ ਦੱਸਣੀ ਸੀ ਕਿ ਕਿ ਫੈਮਿਲੀ ਵਿੱਚੋਂ ਬਾਕੀ ਮੈਂਬਰ ਕਿਸੇ ਫੰਕਸ਼ਨ 'ਤੇ ਗਏ ਹੋਏ ਸੀ ਕੁਛ ਦਿਨ ਪਹਿਲਾਂ, ਅਤੇ ਮਦਰ ਅੰਮ੍ਰਿਤਧਾਰੀ ਨੇ, ਸਿਮਰਨ ਸੁਰਤੀ ਵਾਲੇ ਨੇ, ਸੰਗਤ ਵੀ ਕਾਫੀ ਕਰਦੇ ਨੇ, ਅਤੇ ਮਦਰ ਨਹੀਂ ਗਏ। ਉਹ ਕਹਿੰਦੇ ਕਿ ਨਹੀਂ ਮੈਂ ਨਹੀਂ ਜਾਣਾ, ਬਾਕੀ ਸਾਰੇ ਚਲੇ, ਇਕੱਲੇ ਸੀ। ਅਤੇ ਰਾਤ ਨੂੰ ਕਹਿੰਦੇ ਕਿ ਮੈਂ ਹੁਣ ਇਕੱਲੀ ਹਾਂ ਅਤੇ ਮੈਨੂੰ ਥੋੜ੍ਹਾ ਡਰ ਵੀ ਲੱਗ ਰਿਹਾ। ਅਤੇ ਫਿਰ ਕਹਿੰਦੇ ਕਿ ਮੈਂ ਅਰਦਾਸ ਕੀਤੀ ਕਿ ਗੁਰੂ ਸਾਹਿਬ ਜੀ, ਮੈਂ ਅੱਜ ਘਰ ਵਿੱਚ ਇਕੱਲੀ ਹਾਂ ਅਤੇ ਤੁਸੀਂ ਕਿਰਪਾ ਕਰਨੀ ਆ ਅਤੇ ਤੁਸੀਂ ਸ਼ਹੀਦਾਂ ਸਿੰਘਾਂ ਨੂੰ ਭੇਜੋ ਅਤੇ ਉਹਨਾਂ ਨੇ ਰੱਖਿਆ ਕਰਨੀ ਹੈ, ਕਿਉਂਕਿ ਪੈਲੀਆਂ ਦੇ ਵਿੱਚ ਬਾਰ-ਬਾਰ ਘਰ ਆ ਇਕੱਲਾ। ਅਤੇ ਜਦੋਂ ਅਰਦਾਸ ਕਰਕੇ ਕਹਿੰਦੇ ਮੈਂ ਲੇਟ ਗਈ ਹਾਂ ਅਤੇ ਮੈਂ ਸੌਂ ਗਈ ਹਾਂ, ਅਤੇ ਕੁਛ ਟਾਈਮ ਬਾਅਦ ਹੀ ਪੰਜ ਸਿੰਘ ਆ ਗਏ ਆ, ਕਾਫੀ ਵੱਡੇ ਪੰਜ ਸਿੰਘ ਆ, ਪੂਰੇ ਬਾਣੇ ਵਿੱਚ ਵੱਡੇ ਵੱਡੇ ਬਰਛਿਆਂ ਵਾਲੇ, ਅਤੇ ਪ੍ਰਤੱਖ ਦਿਸੇ ਆ, ਖੁੱਲ੍ਹੀਆਂ ਅੱਖਾਂ ਤੋਂ ਦਿਸਦੇ ਪਏ ਆ, ਨੀਂਦ ਵਿੱਚ ਵੀ ਨਹੀਂ ਹੈ। ਮਦਰ ਕਹਿੰਦੇ ਮੈਨੂੰ ਦਿਸਦੇ ਪਏ, ਬਾਹਰ ਵਿਹੜੇ ਵਿੱਚ ਖੜ੍ਹੇ ਆ, ਤੁਰੇ ਫਿਰਨ ਡੇ ਆ, ਅਤੇ ਇੰਨਾ ਕਹਿਣ ਡੇ ਕਿ ਵਾਹਿਗੁਰੂ ਤੁਸੀਂ ਸੌਂ ਜਾਓ ਆਰਾਮ ਨਾਲ, ਅਸੀਂ ਬਾਹਰ ਹੀ ਹਾਂ। ਅਤੇ ਸਾਰੀ ਰਾਤ ਉਹਨਾਂ ਸਿੰਘਾਂ ਨੇ ਪਹਿਰਾ ਦਿੱਤਾ ਘਰ ਦੇ ਵਿੱਚ। ਅਤੇ ਜਦੋਂ ਅੰਮ੍ਰਿਤ ਵੇਲਾ ਹੋਇਆ ਵਾ, ਤਿੰਨ ਵਜੇ ਮਦਰ ਢਾਈ ਤਿੰਨ ਵਜੇ ਉੱਠ ਜਾਂਦੇ ਨੇ, ਅਤੇ ਜਦੋਂ ਅੰਮ੍ਰਿਤ ਵੇਲਾ ਹੋਇਆ ਅਤੇ ਉਦੋਂ ਉਹ ਸਿੰਘ ਚਲੇ ਗਏ ਅਤੇ ਸਾਰੀ ਰਾਤ ਉਹਨਾਂ ਨੇ ਘਰ ਵਿੱਚ ਪਹਿਰਾ ਦਿੱਤਾ। ਅਤੇ ਸ਼ੁਕਰਾਨਾ ਹੈ ਗੁਰੂ ਸਾਹਿਬ ਜੀ ਦਾ ਕਿ ਇੰਨੀ ਬਖਸ਼ਿਸ਼ ਕੀਤੀ ਹੈ, ਆਪਣੇ ਬੱਚੇ ਦੀ, ਆਪਣੇ ਪੁੱਤਰ ਦੀ ਰੱਖਿਆ ਕੀਤੀ ਹੈ। ਇੱਦਾਂ ਹੀ ਗੁਰੂ ਸਾਹਿਬ ਸਾਡਾ ਵੀ ਜੀਵਨ ਬਣਾ ਲੈਣ, ਸਾਡੇ ਕੋਲੋਂ ਵੀ ਸਿਮਰਨ ਕਰਵਾ ਲੈਣ ਅਤੇ ਸਿਮਰਨ ਸੁਰਤੀ ਬਖਸ਼ਣ, ਮਾਇਆ ਦੇ ਜਾਲ ਤੋਂ ਬਚਾ ਕੇ ਰੱਖਣ। ਮਾਇਆ ਬਹੁਤ ਪੈਂਦੀ ਹੈ ਵਾਹਿਗੁਰੂ, ਮਾਇਆ ਦੇ ਜਾਲ ਤੋਂ ਬਚਾ ਕੇ ਰੱਖਣ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ, ਆ ਜਿਸ ਦਿਨ ਮਹਾਰਾਜ ਜੀਆਂ ਦਾ ਪ੍ਰਕਾਸ਼ ਪੁਰਬ ਸੀ ਨਾ, ਉਸ ਦਿਨ ਦੀ ਬਖਸ਼ਿਸ਼ ਦਾ ਬਸ ਛੋਟਾ ਜਿਹਾ ਆਪ ਜੀਆਂ ਨੂੰ ਦੱਸਾਂ। ਬਹੁਤ ਨੇ ਬਖਸ਼ਿਸ਼ਾਂ, ਮੈਂ ਹੁਣ ਹਰ ਵਾਰ ਸ਼ੇਅਰ ਕਰਿਆ ਕਰਾਂਗੀ।
ਮਹਾਰਾਜ ਜੀ ਮੇਰੇ ਵੱਡੀ, ਮੈਂ ਦਮਾਲਾ ਸਾਹਿਬ ਸਜਾਉਣ ਲੱਗ ਗਈ, ਦੋ ਸਾਲ ਹੋ ਗਏ। ਮੇਰੀ ਵੱਡੀ ਭੈਣ ਨੇ ਹੁਣ ਸਜਾਇਆ ਦੋ ਦਿਨ ਪਹਿਲੋਂ, ਮੈਨੂੰ ਫੋਟੋ ਭੇਜੀ, ਭੈਣ ਮੈਂ ਅਸੀਂ ਵੀ ਦਮਾਲਾ ਸਾਹਿਬ ਸਜਾਇਆ ਹੈ। ਤੇ ਜਿੱਦਣ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਸੀ, ਉਦਣ ਅੰਮ੍ਰਿਤ ਵੇਲੇ ਤਿੰਨ ਵਜੇ ਸੁਪਨਾ ਆਇਆ ਮਹਾਰਾਜ ਜੀ ਦਾ। ਮਹਾਰਾਜ ਜੀ ਚਮਕੌਰ ਦੀ ਜੰਗ 'ਚ ਨੇ ਤੇ ਇੱਕ ਪਾਸੇ ਮਹਾਰਾਜ ਜੀ ਦੇ ਭੈਣ ਖੜੀ ਹੈ, ਪੀਲਾ ਦਮਾਲਾ ਸਜਾਇਆ ਉਹਨਾਂ ਨੇ, ਇੱਕ ਪਾਸੇ ਨੀਲਾ ਦਮਾਲਾ ਮੈਂ ਸਜਾਇਆ, ਇੱਕ ਸਾਈਡ ਤੇ ਮੈਂ ਖੜੀ ਹਾਂ। ਤਾਂ ਮਹਾਰਾਜ ਇੰਨੇ ਖੁਸ਼ ਨੇ ਕਿ ਮੇਰੀਆਂ ਬੇਟੀਆਂ ਨੇ ਦਮਾਲਾ ਸਾਹਿਬ ਸਜਾਇਆ। ਤੇ ਮਹਾਰਾਜ ਜੀ ਕਹਿੰਦੇ ਨੇ ਕਿ ਸਾਡੇ ਨਾ ਤੀਰ ਵੱਜਾ ਇੱਥੇ ਛਾਤੀ ਤੇ। ਅਸੀਂ ਇਸ ਗੱਲ ਨੂੰ ਵਾਹਿਗੁਰੂ ਜੀ ਇਗਨੋਰ ਕੀਤਾ ਕਿ ਮਹਾਰਾਜ ਜੀ ਦਾ ਤੀਰ ਨਹੀਂ ਵੱਜ ਸਕਦਾ, ਕਦੀ ਵੀ ਨਹੀਂ ਹੋ ਸਕਦਾ ਏਦਾਂ, ਮਹਾਰਾਜ ਜੀ ਦਾ ਤੀਰ ਕਿੱਦਾਂ ਵੱਜ ਜੂਗਾ। ਤੇ ਫਿਰ ਅਗਲੇ ਦਿਨ ਮਹਾਰਾਜ ਜੀ ਦੇ ਦਰਬਾਰ ਸਾਹਿਬ ਤੋਂ ਕਥਾ ਆ ਰਹੀ ਸੀ, ਉਹਦੇ ਵਿੱਚ ਕਥਾ ਵਿੱਚ ਆਇਆ ਕਿ ਸ਼੍ਰੀ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ, ਛੇਵੇਂ ਪਾਤਸ਼ਾਹ ਜੀ ਨੇ ਪਹਾੜੀ ਰਾਜਾ ਨਾਲ ਜੰਗ ਕੀਤੀ। ਉਹ ਰਾਜੇ ਦਾ ਨਾਮ ਮੈਨੂੰ ਭੁੱਲ ਗਿਆ। ਉਸ ਰਾਜੇ ਨੇ ਤੀਰ ਮਾਰਿਆ, ਮਹਾਰਾਜ ਜੀਆਂ ਦੇ ਸੀਨੇ 'ਚ ਵੱਜਾ ਹੈ, ਹਲਕਾ ਜਿਹਾ ਕੁ ਚੁੱਭਿਆ, ਹਲਕਾ ਜਿਹਾ ਉਹਨਾਂ ਦੇ ਜਿਹੜਾ ਕਵਰ ਆ ਉਹਨੂੰ ਛੇਦ ਕੇ ਹਲਕਾ ਜਿਹਾ ਲੱਗਾ ਆ। ਤੇ ਮਹਾਰਾਜ ਜੀ ਕਹਿੰਦੇ ਨੇ ਹੁਣ ਤੁਸੀਂ ਸਾਡਾ ਅੰਦਰ ਦਾ ਸਿਪਾਹੀ ਜਗਾ ਦਿੱਤਾ, ਹੁਣ ਤੇਰੇ ਤੇ ਵਾਰ ਅਸੀਂ ਕਰਾਂਗੇ। ਮਹਾਰਾਜ ਜੀ ਨੇ ਇੱਕ ਤੀਰ ਮਾਰ ਕੇ ਉਹਨੂੰ ਢੇਰੀ ਕਰਤਾ। ਤੇ ਅਸੀਂ ਸਾਨੂੰ ਸੁਪਨਾ ਯਾਦ ਆ ਗਿਆ ਕਿ ਮਹਾਰਾਜ ਜੀ, ਮੇਰੇ ਮਨ 'ਚ ਵਹਿਮ ਸੀਗਾ ਕਿ ਮਹਾਰਾਜ ਜੀ ਨੂੰ ਤੀਰ ਮਤਲਬ ਲੱਗ ਨਹੀਂ ਸਕਦਾ, ਵੀ ਮਹਾਰਾਜ ਜੀ ਨੂੰ ਦਿਖਾਇਆ ਮੈਨੂੰ ਉਸੇ ਤਰ੍ਹਾਂ ਦਿਖਦਾ ਕਿ ਮਹਾਰਾਜ ਜੀ ਦੇ ਇੱਥੇ ਤੀਰ ਵੱਜਾ ਸੀ, ਉਹ ਛੇਦ ਹਲਕਾ ਜਿਹਾ ਉੱਪਰਲੇ ਕਵਰ ਦਾ ਉਹਨਾਂ ਦੇ ਮਤਲਬ ਬਾਣੇ ਦਾ ਦਿਖ ਰਿਹਾ ਸੀ। ਮਹਾਰਾਜ ਜੀ ਇਹ ਬਖਸ਼ਿਸ਼ ਵੀ ਮਹਾਰਾਜ ਜੀ ਨੇ ਸਾਰਾ ਕੁਝ ਦਿਖਾਇਆ ਸੀ, ਇੰਨੀ ਬਖਸ਼ਿਸ਼।
ਵਾਹਿਗੁਰੂ ਜੀ, ਤਿੰਨ ਚਾਰ ਦਿਨ ਪਹਿਲੇ ਨਾ ਪਾਪਾ ਦੀ ਤਬੀਅਤ ਇੱਕਦਮ ਹੀ ਬਹੁਤ ਖਰਾਬ ਹੋ ਗਈ ਕਿ ਇੰਨੀ ਖਰਾਬ ਹੋ ਗਈ ਕਿ ਉਹਨਾਂ ਦਾ ਹੈ ਨਾ ਮਤਲਬ ਜਿਸ ਤਰ੍ਹਾਂ ਸਿਰਫ ਮਾਈਂਡ ਚੱਲ ਰਿਹਾ ਸੀ ਔਰ ਨੀਚੇ ਵਾਲੀ ਬਾਡੀ ਵਰਕ ਕਰਨਾ ਹੈ ਨਾ ਬੰਦ ਕਰ ਦਿੱਤਾ ਉਹਨਾਂ ਨੇ, ਤੇ ਬਿਲਕੁਲ ਹੀ ਜਿਸ ਤਰ੍ਹਾਂ ਨਿਢਾਲ ਹੋ ਗਏ। ਤੇ ਮਤਲਬ ਮੈਂ ਉਹਨਾਂ ਨੂੰ ਜਿਸ ਤਰ੍ਹਾਂ ਥੋੜ੍ਹਾ ਜਿਹਾ ਫਰੈਸ਼ ਕਰਾਂ ਤੇ ਫਿਰ ਉਹ ਵਿਚਾਰੇ ਇੱਕਦਮ ਡਾਊਨ ਹੋ ਜਾਣ, ਜਿਸ ਤਰ੍ਹਾਂ ਸਭ ਕੁਛ ਉਹਨਾਂ ਦਾ ਮਤਲਬ ਮਲਮੂਤਰ ਵਗੈਰਾ ਸਭ ਵਿੱਚ ਹੀ ਨਿਕਲੀ ਜਾਏ। ਤੇ ਇਸ ਤਰ੍ਹਾਂ ਵਾਹਿਗੁਰੂ ਜੀ ਮੈਂ ਜੋ ਸਵੇਰ ਦੀ ਵਾਹਿਗੁਰੂ ਨੇ ਸੇਵਾ ਬਖਸ਼ੀ, ਤੇ ਉਸ ਤੋਂ ਬਾਅਦ ਸੋਚੋ ਕਿ ਅਗਲੇ ਮਤਲਬ ਰਾਤ ਵੀ ਪੈ ਗਈ, ਅਗਲਾ ਦਿਨ ਵੀ ਚੜ੍ਹ ਗਿਆ, ਪਾਪਾ ਦਾ ਹੈ ਨਾ ਬੈਲੈਂਸ ਨਹੀਂ ਬਣ ਪਾ ਰਿਹਾ ਸੀ। ਤੇ ਮੈਂ ਇਸ ਤਰ੍ਹਾਂ ਨਾ ਥੋੜ੍ਹੀ ਜਿਹੀ ਨਿਢਾਲ ਹੋ ਗਈ ਤੇ ਡਾਈਪਰ ਪਾ ਕੇ ਨਾ ਮੈਂ ਕਮਰੇ ਵਿੱਚ ਆ ਗਈ, ਕਿਉਂਕਿ ਡਾਕਟਰ ਵੀ ਅਵੇਲੇਬਲ ਨਹੀਂ ਸੀਗਾ ਔਰ ਹੌਸਪੀਟਲ ਵਿੱਚ ਵੀ ਇਸ ਟਾਈਮ ਕੋਈ ਬੈੱਡ ਅਵੇਲੇਬਲ ਨਹੀਂ ਸੀਗਾ। ਉਹਨਾਂ ਨੇ ਕਿਹਾ ਕਿ ਅਸੀਂ ਤੁਹਾਨੂੰ ਔਨਲਾਈਨ ਹੀ ਸਭ ਕੁਛ ਕਰ ਰਹੇ ਹਾਂ। ਤੇ ਵਾਹਿਗੁਰੂ ਮੈਂ ਇਸ ਤਰ੍ਹਾਂ ਆ ਕੇ ਨਾ ਨਿਢਾਲ ਹੋ ਗਈ ਔਰ ਮੈਂ ਨਾ ਮਤਲਬ ਜਿਸ ਤਰ੍ਹਾਂ ਨਾ ਰੋਂਦੇ ਰੋਂਦੇ ਨਾ ਬਸ ਬੋਲੀ ਜਾਵਾਂ। ਮੈਂ ਕਿਹਾ ਵਾਹਿਗੁਰੂ ਜੀ ਸੌਰੀ, ਮੇਰੇ ਤੋਂ ਸਿਮਰਨ ਨਹੀਂ ਹੋ ਰਿਹਾ, ਮੇਰੇ ਤੋਂ ਅਰਦਾਸ ਨਹੀਂ ਹੋ ਰਹੀ, ਮੇਰੇ ਕੋਲ ਇਸ ਟਾਈਮ ਬਹੁਤ ਔਖ ਆ ਗਈ ਹੈ ਕਿ ਮੈਂ ਵੈਸੇ ਵੀ ਬਹੁਤ ਜ਼ਿਆਦਾ ਇਸ ਪ੍ਰੋਬਲਮ ਵਿੱਚ ਹਾਂ ਤੇ ਨਾਲ ਵਾਹਿਗੁਰੂ ਜੀ ਇਹ ਵੀ ਇੱਕ ਪਾਪਾ ਦੀ ਵੀ ਬੜੀ ਵੱਡੀ ਪ੍ਰੋਬਲਮ ਆ ਗਈ ਜਿਹਦੇ ਨਾਲ ਉਹ ਵਾਹਿਗੁਰੂ ਜੀ ਕੁਛ ਹਿੱਲ ਹੀ ਨਹੀਂ ਪਾ ਰਹੇ। ਤੇ ਕਹਿੰਦੇ ਕਹਿੰਦੇ ਵਾਹਿਗੁਰੂ ਜੀ ਮੈਂ ਨਾ ਸੋ ਗਈ ਔਰ ਇੱਕ ਬੇਨਤੀ ਮੈਂ ਰੋ ਰੋ ਕੇ ਜ਼ਰੂਰ ਕੀਤੀ, ਮੈਂ ਕਿਹਾ ਗੁਰਸਾਹਿਬ ਮੇਰੀ ਬਸ ਹੋ ਗਈ ਹੈ। ਕਹਿੰਦੇ ਹੈ ਨਾ ਕਿ ਵੀ ਸ਼ਹੀਦ ਸਿੰਘਾਂ ਦਾ ਪਹਿਰਾ ਹਮੇਸ਼ਾ ਸਾਡੇ ਨਾਲ ਹੁੰਦਾ, ਤੇ ਹੁਣ ਸ਼ਹੀਦ ਸਿੰਘਾਂ ਨੂੰ ਭੇਜੋ।
ਤੇ ਵਾਹਿਗੁਰੂ ਜੀ ਤੁਸੀਂ ਆਪ ਹਾਜ਼ਰ ਨਾਜ਼ਿਰ ਹੋ ਕੇ ਪਾਪਾ ਦੀ ਸੰਭਾਲ ਕਰੋ, ਦੁੱਖ ਆ ਗਿਆ, ਤੁਸੀਂ ਆਪ ਆ ਕੇ ਨਾ ਇਸ ਚੀਜ਼ ਨੂੰ ਕੱਟੋ। ਤੇ ਵਾਹਿਗੁਰੂ ਪਾਪਾ ਜੋ ਡੇਢ ਦਿਨ ਦੇ ਉੱਠ ਹੀ ਨਹੀਂ ਪਾ ਰਹੇ ਸੀ, ਇਹ ਅਰਦਾਸ ਦਸ ਸਾਢੇ ਦਸ ਵਜੇ ਵਾਹਿਗੁਰੂ ਜੀ ਮੈਂ ਕਰਦੀ ਕਰਦੀ ਰੋਂਦੀ ਰੋਂਦੀ ਸੋ ਗਈ। ਤੇ ਬਾਰਾਂ ਵਜੇ ਨਾ ਇੱਕਦਮ ਹੀ ਨਾ ਮੇਰੀ ਮੰਮਾ ਨੇ ਨਾ ਚੀਕ ਮਾਰੀ ਤੇ ਵਾਹਿਗੁਰੂ ਜੀ ਮੈਂ ਡਰ ਗਈ ਕਿ ਬਈ ਪਾਪਾ ਦਾ ਮਤਲਬ ਇਸ ਤਰ੍ਹਾਂ ਹੋ ਰਿਹਾ। ਤੇ ਮੈਂ ਜਦੋਂ ਗਈ ਤੇ ਮੈਂ ਦੇਖਿਆ ਵਾਹਿਗੁਰੂ ਜੀ ਪਾਪਾ ਦੀਆਂ ਲੱਤਾਂ ਚੱਲਣੀਆਂ ਸ਼ੁਰੂ ਹੋ ਗਈਆਂ, ਪਾਪਾ ਦੀਆਂ ਲੱਤਾਂ ਚੱਲਣੀਆਂ ਸ਼ੁਰੂ ਹੋ ਗਈਆਂ ਔਰ ਉਹ ਆਪਣੇ ਆਪ ਹੀ ਨਾ ਵਾਸ਼ਰੂਮ ਵਿੱਚ ਜਾ ਕੇ ਨਾ ਬੈਠ ਗਏ। ਤੇ ਮੈਂ ਉਸ ਟਾਈਮ ਗੁਰੂ ਸਾਹਿਬ ਦਾ ਸ਼ੁਕਰਾਨਾ ਕੀਤਾ, ਮੈਂ ਕਿਹਾ ਵਾਹਿਗੁਰੂ ਜੀ ਮੈਂ ਤੇ ਐਵੇਂ ਹੀ ਡੋਲ ਗਈ ਸੀ, ਤੁਸੀਂ ਤੇ ਮੇਰੇ ਪਾਪਾ ਦੇ ਸਾਡੇ ਨਾਲ ਅੰਗ ਸੰਗ ਹੋ। ਤੇ ਵਾਹਿਗੁਰੂ ਜੀ ਇਸ ਤਰ੍ਹਾਂ ਪਾਪਾ ਥੋੜੀ ਦੇਰ ਬੈਠੇ, ਉਸ ਤੋਂ ਬਾਅਦ ਜਦੋਂ ਪਾਪਾ ਉੱਠੇ ਤੇ ਮੈਂ ਉਹਨਾਂ ਦਾ ਡਾਇਪਰ ਚੇਂਜ ਕਰਨਾ ਸੀ ਨਾ, ਤੇ ਇੱਕਦਮ ਹੀ ਨਾ ਮੈਨੂੰ ਗੁਰੂ ਸਾਹਿਬ ਦੀ ਨਾ ਬੜੀ ਮਿੱਠੀ ਜਿਹੀ ਆਵਾਜ਼ ਆਈ, ਕੀ ਹੋਇਆ ਕੀ ਹੋਇਆ? ਇਸ ਤਰ੍ਹਾਂ ਨਾ ਵਾਹਿਗੁਰੂ ਜੀ ਮੈਨੂੰ ਕੋਈ ਆਵਾਜ਼ ਆਈ, ਕਹਿੰਦੇ ਕੀ ਹੋਇਆ, ਹਾਰ ਗਈ, ਬਸ ਇੰਨਾ ਹੀ ਸੀਗਾ, ਵੈਸੇ ਤੂੰ ਮੈਨੂੰ ਸਾਰਾ ਦਿਨ ਲੱਭਦੀ ਰਹਿੰਦੀ ਹੈ, ਮੇਰਾ ਸਿਮਰਨ ਨਹੀਂ ਹੁੰਦਾ, ਮੈਂ ਸੇਵਾ ਨਹੀਂ ਕਰ ਪਾਉਂਦੀ, ਤੇ ਫਿਰ ਇਹ ਕੌਣ ਹੈ, ਕਿਹਦੀ ਸੇਵਾ ਤੂੰ ਕਰ ਰਹੀ ਹੈ, ਇਹ ਕਿਹਦੇ ਕੱਪੜੇ ਤੂੰ ਬਦਲ ਰਹੀ ਹੈ, ਇਹ ਕਿੱਦਾਂ ਡਾਇਪਰ ਤੂੰ ਬਦਲਦੀ ਹੈ, ਇਹ ਮੈਂ ਹੀ ਤੇ ਹੈਗਾ, ਤੇਰਾ ਸਿਮਰਨ, ਤੇਰਾ ਸੇਵਾ, ਸਭ ਕੁਝ ਇੱਥੇ ਹੀ ਤੇ ਹੈ। ਤੇ ਗੁਰੂ ਸਾਹਿਬ ਦਾ ਬਹੁਤ ਸ਼ੁਕਰਾਨਾ ਵਾਹਿਗੁਰੂ, ਬਹੁਤ ਬਹੁਤ ਕੋਟਾਨ ਕੋਟਾਨ ਸ਼ੁਕਰਾਨਾ ਵਾਹਿਗੁਰੂ। ਕੱਲ ਜਦੋਂ ਡਾਕਟਰ ਕੋਲ ਲੈ ਕੇ ਗਏ ਤੇ ਡਾਕਟਰ ਵੀ ਦੇਖ ਕੇ ਹੈਰਾਨ ਹੋ ਗਏ, ਕਹਿੰਦੇ ਜਿਸ ਹਿਸਾਬ ਨਾਲ ਤੁਸੀਂ ਮਤਲਬ ਪਾਪਾ ਦੇ ਬਾਰੇ ਦੱਸ ਰਹੇ ਹੋ, ਉਹਨਾਂ ਨੂੰ ਇੱਕ ਸੀਜ਼ਰ ਅਟੈਕ ਵੀ ਆਇਆ ਸੀ, ਇੱਕ ਪੈਰਾਲਾਈਸਿਸ ਟਾਈਪ ਮਾਈਨਰ ਜਿਹਾ ਅਟੈਕ ਆਇਆ ਸੀ, ਤਾਂ ਵੀ ਤੁਹਾਡੇ ਪਾਪਾ ਉੱਤੇ ਇੰਨੀ ਕਿਰਪਾ ਕਿ ਉਹ ਖੁਦ ਚੱਲ ਕੇ ਆਏ ਆ। ਤੇ ਵਾਹਿਗੁਰੂ ਜੀ ਉਹਨਾਂ ਦਿਨਾਂ ਵਿੱਚ ਬਸ ਚਰਨ ਧੂੜ ਲਾਉਂਦੀ ਸੀ ਤੇ ਬਸ ਅਰਦਾਸ ਕਰਦੀ ਸੀ, ਸਿਮਰਨ ਨਹੀਂ ਹੋ ਪਾਉਂਦਾ ਸੀ, ਲੇਕਿਨ ਵਾਹਿਗੁਰੂ ਨੇ ਮੈਨੂੰ ਉਸ ਸਿਮਰਨ ਵਿੱਚ ਉਹ ਸੇਵਾ ਵਾਲਾ ਸਿਮਰਨ ਦਾ ਪ੍ਰੈਕਟੀਕਲ ਕਰਵਾਇਆ। ਤੇ ਇੰਨੀ ਗੁਰੂ ਸਾਹਿਬ ਦੀ ਮਿਹਰ ਹੋਈ, ਨਾਮ ਸਿਮਰਨ ਦੀ ਵਾਹਿਗੁਰੂ ਜੀ ਦੀ ਸੰਗਤ ਸੀਗੀ ਤੇ ਉੱਥੇ ਚਾਰ ਦਿਨ ਦਾ ਸਮਾਗਮ ਸੀਗਾ ਤੇ ਮੈਂ ਨਹੀਂ ਜਾ ਪਾ ਰਹੀ ਸੀ, ਲੇਕਿਨ ਗਿਆਰਾਂ ਤਰੀਕ ਮੇਰਾ ਬੜਾ ਮਨ ਸੀ, ਲੇਕਿਨ ਪਾਪਾ ਕਰਕੇ ਮੈਂ ਨਹੀਂ ਜਾ ਪਾਉਣਾ ਸੀ। ਤੇ ਬਸ ਅੰਦਰੋਂ ਦੀ ਮਨ ਸੀਗਾ ਕਿ ਜਾਣਾ ਹੈ, ਸੰਗਤ ਵਿੱਚ ਜਾਣਾ ਹੈ। ਤੇ ਮੈਂ ਪਾਪਾ ਉੱਤੇ ਜਿਸ ਤਰ੍ਹਾਂ ਮਤਲਬ ਉਹਨਾਂ ਨੂੰ ਅੰਮ੍ਰਿਤ ਪਿਲਾਇਆ, ਚਰਨ ਧੂੜ ਲਾਈ ਤੇ ਬਾਬਾ ਜੀ ਨੂੰ ਮੈਂ ਨਾ ਅਰਦਾਸ ਬੇਨਤੀ ਕੀ, ਮੈਂ ਕਿਹਾ ਗੁਰੂ ਸਾਹਿਬ ਮੈਨੂੰ ਤੁਸੀਂ ਨਾਮ ਜਪਣ ਲਈ ਲੈ ਕੇ ਜਾਣਾ ਨਾ, ਇਹ ਵੀ ਡਿਊਟੀ ਹੈ ਤੇ ਤੁਸੀਂ ਲੈ ਚੱਲੋ, ਤੇ ਬਸ ਬਾਬਾ ਦੀਪ ਸਿੰਘ ਜੀ ਨੂੰ ਬੁਲਾਓ ਤੇ ਸ਼ਹੀਦ ਸਿੰਘਾਂ ਦਾ ਪਹਿਰਾ ਲਾਓ ਤੇ ਪਾਪਾ ਜੀ ਕੋਲ ਤੁਸੀਂ ਆ ਕੇ ਬਹਿ ਜਾਓ। ਤੇ ਵਾਹਿਗੁਰੂ ਜੀ ਇਸ ਤਰ੍ਹਾਂ ਤਿੰਨ ਚਾਰ ਘੰਟਿਆਂ ਦਾ ਸਮਾਗਮ ਸੀਗਾ, ਥੋੜਾ ਜਿਹਾ ਨਾਲ ਹੀ ਸੀਗਾ ਤੇ ਮੈਂ ਉੱਥੇ ਚਲੀ ਗਈ। ਤੇ ਜਦੋਂ ਮੈਂ ਵਾਪਸੀ ਆਈ ਤੇ ਪਾਪਾ ਬਿਲਕੁਲ ਠੀਕ ਠਾਕ ਸੀਗੇ। ਮਤਲਬ ਇਤਨੀ ਕਿਰਪਾ ਵਾਹਿਗੁਰੂ ਨੇ ਤਿੰਨ ਚਾਰ ਵਿੱਚ ਦਿਨਾਂ ਵਿੱਚ ਮੈਨੂੰ ਦਿਖਾਈ। ਮੇਨ ਪ੍ਰੈਕਟੀਕਲ ਵਾਹਿਗੁਰੂ ਜੀ ਉਹਨਾਂ ਨੇ ਇਹੀਓ ਮੈਨੂੰ ਸਮਝਾਇਆ ਕਿ ਜੇ ਤੂੰ ਇਸ ਟਾਈਮ ਸਿਟਿੰਗ ਨਹੀਂ ਕਰ ਪਾ ਰਹੀ ਤੇ ਤੈਨੂੰ ਜਿਹੜੀ ਮੈਂ ਸੇਵਾ ਦਿੱਤੀ ਹੈ ਨਾ ਮਾਂ ਪਿਓ ਦੀ, ਤੇ ਇਹੀਓ ਤੇਰਾ ਸਿਮਰਨ ਹੈ।